PU Bacaho Morcha ਜਿਹਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਆ, ਮੋਦੀ ਸਰਕਾਰ ਦੀ ਬੂਥ ਲਵਾਈ ਆ, ਥੁੱਕ ਕੇ ਚਟਣਾ ਪੈ ਗਿਆ। ਉਹ PU ਬਚਾਓ ਮੋਰਚੇ ਦੀ ਜਿੱਤ ਦੇ ਵਿੱਚ ਮਹਾ ਪੰਜਾਬੀਆਂ ਦਾ ਯੋਗਦਾਨ ਆ। ਪੰਜਾਬ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਚੰਡੀਗੜ੍ਹ ਵਾਸੀ ਹੋਣ, ਜਿਹੜਾ Punjab Bacaho Morcha ਦੀ ਜਿੱਤ ਆ, ਉਹਦੇ ਵਿੱਚ Punjabi ਸੈਂਟੀਮੈਂਟ ਦੀ ਜਿੱਤ ਹੈਗੀ ਆ, ਪੂਰੇ ਪੰਜਾਬੀਆਂ ਦੀ ਜਿੱਤ ਹੈਗੀ ਆ। ਔਰ ਉਸ ਜਿੱਤ ਦੇ ਵਿੱਚ ਸਭ ਤੋਂ ਵੱਡਾ ਕਿਹੜਾ ਆਰਐਸਐਸ ਤੇ ਭਾਜਪਾ ਉਹ ਫਿਰਕੂ ਪੱਤਾ ਖੇਡਣਾ ਚਾਹੁੰਦੀ ਸੀ, ਉਹ ਲਾਈਨ ਕੁੱਟੀ ਗਈ ਆ, ਉਹ ਚੱਲ ਨਹੀਂ ਸਕੀ ਉਹਦੇ ਵਿੱਚ। ਔਰ ਅਸੀਂ ਤਾਂ ਹੀ ਇਹ ਮੋਰਚਾ ਜਿੱਤਣ ਵਿੱਚ ਸਾਰੇ ਸਫਲ ਹੋਏ ਆ। ਤੋ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਇਸੇ ਤਰ੍ਹਾਂ ਅਸੀਂ ਚਾਹਾਂਗੇ ਵੀ ਜਿੰਨੇ ਵੀ ਪੰਜਾਬ ਦੇ ਕਾਲਜ ਤੇ ਯੂਨੀਵਰਸਿਟੀ ਆ, ਇਹਨਾਂ ਵਿੱਚ ਵੀ ਲਗਭਗ ਚੋਣਾਂ ਨਹੀਂ ਹੁੰਦੀਆਂ, ਬੰਦ ਕੀਤੀਆਂ ਹੋਈਆਂ ਸਰਕਾਰਾਂ ਨੇ। ਵਿਦਿਆਰਥੀਆਂ ਨੂੰ ਵੀ ਪੀਸਫੁਲੀ ਡੈਮੋਕ੍ਰੈਟਿਕ ਢੰਗ ਨਾਲ ਆਪਣੀ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ। ਪੰਜਾਬ ਦੇ ਅੰਦਰ ਸਾਰੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਵਿੱਚ ਵੀ ਵਿਦਿਆਰਥੀਆਂ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਧੰਨਵਾਦ।